ਆਹ ਦੇਖੋ ਮਿੱਤਰੋ, ਆਹ ਵੀਡੀਓ ਫੇਸਬੁੱਕ ਤੇ ਬਹੁਤ ਵਾਇਰਲ ਹੋ ਰਹੀ ਹੈ। ਇਹ ਵੀਡੀਓ ਦਾ ਸੱਚ ਤੁਹਾਨੂੰ ਲਾਸਟ ਤੇ ਦਿਖਾਉਣੇ ਆ। ਪਹਿਲਾਂ ਇਹਨਾਂ ਨੇ ਮਤਲਬ ਬੱਲਬ ਚਲਾ ਕੇ ਦਿਖਾਇਆ ਆਪਾਂ ਨੂੰ। ਕੀ ਕੀਤਾ, ਦੋ ਗਲਾਸ ਪਾਣੀ ਦੇ ਲਿੱਤੇ, ਇੱਕ 'ਚ ਪਾਇਆ ਇਹਨਾਂ ਨੇ ਨਮਕ, ਚਮਚਾ ਡੇਢ ਚਮਚਾ ਨਮਕ ਦਾ ਪਾਤਾ ਇੱਕ ਗਲਾਸ ਦੇ ਵਿੱਚ, ਨਾਲ ਬੇਕਿੰਗ ਸੋਡਾ, ਜਿਹੜਾ ਸੋਡਾ ਘਰਾਂ 'ਚ ਵਰਤਦੇ ਆਪਾਂ, ਉਹ ਪਾਤਾ ਦੋ ਤਿੰਨ ਚੁਟਕੀਆਂ। ਫਿਰ ਕੀਤਾ ਇਹਨੇ ਦੂਸਰੇ ਗਲਾਸ ਦੇ ਵਿੱਚ ਜਿਹੜਾ ਆਪਾਂ ਜਲ ਜੀਰੇ ਦੀਆਂ ਪੁੜੀਆਂ ਆਉਂਦੀਆਂ ਬਣੀਆਂ ਬਣਾਈਆਂ, ਆਹ ਦੇਖੋ, ਇਹ ਪਾਇਆ। ਇਹ ਜਲ ਜੀਰਾ ਦੀ ਪੁੜੀ ਆਉਂਦੀ ਜਿਹੜੀ ਆਮ ਹੀ 2-2.5 ਰੁਪਏ ਦੀ ਮਿਲ ਜਾਂਦੀ ਹੈ। ਇਹ ਤੁਹਾਨੂੰ ਟੈਸਟ ਕਰਕੇ ਵੀ ਦਿਖਾਉਣਗੇ। ਦੇਖੋ, ਇਹ ਹੁਣ ਦੂਸਰੇ ਗਲਾਸ ਦੇ ਵਿੱਚ ਪਾਉਣਗੇ। ਆਹ ਪਾ ਲਿਆ। ਹੁਣ ਇਹਨੇ ਕੀਤਾ ਇੱਕ ਨਿੰਬੂ, ਉਸੇ ਗਲਾਸ 'ਚ ਇੱਕ ਨਿੰਬੂ ਨਿਚੋੜਤਾ, ਪੂਰੇ ਦਾ ਪੂਰਾ ਨਿੰਬੂ ਨਿਚੋੜਤਾ। ਹੁਣ ਦੇਖੋ, ਇੱਕ ਇਹਨਾਂ ਨੇ ਲਿੱਤੀ ਤਾਰ ਹੋਲਡਰ ਤੇ ਦੋ ਲਿੱਤੇ ਬਲੇਡ। ਇਹ ਕੀ ਆ, ਹੋਲਡਰ ਦੇ ਨਾਲ ਇਹ ਆਹ ਦੇਖੋ ਤਾਰ ਲਾਈ ਆ, ਤਾਰ ਖੋਲ੍ਹ ਕੇ ਦਿਖਾਉਣਗੇ ਹੋਲਡਰ ਵੀ ਕੋਈ ਇਹਦੇ ਵਿੱਚ ਕੋਈ ਬਟਨ ਜਾਂ ਉਹ ਨਾ ਹੋਣ। ਹੁਣ ਇਹਦਾ ਫਰੋਡ ਫੜਾਂਗੇ ਆਪਾਂ ਲਾਸਟ ਤੇ। ਆਹ ਦੇਖੋ, ਇਹਨਾਂ ਨੇ ਬੱਲਬ ਚੜ੍ਹਾ ਲਿਆ, ਬੱਲਬ ਚੜ੍ਹਾ ਕੇ ਤੇ ਦੋ ਬਲੇਡ ਲਾ ਲਏ ਦੋਨਾਂ ਸਾਈਡਾਂ ਤੇ। ਹੁਣ ਇਹਨੂੰ ਜੋੜਦੇ ਆ ਬਸ ਇਵੇਂ ਜਮਾਂ ਨਹੀਂ ਬੱਲਬ ਚੱਲਦਾ। ਹੁਣ ਜਿਉਂ ਹੀ ਗਲਾਸਾਂ 'ਚ ਪਾਊ ਤੇ ਬੱਲਬ ਚੱਲ ਪਊ। ਆਹ ਦੇਖੋ, ਬੱਲਬ ਔਨ ਹੋ ਜਾਂਦਾ। ਹੁਣ ਇਹ ਆਪਾਂ ਨੂੰ ਬੱਲਬ ਚੇਂਜ ਕਰਕੇ ਦਿਖਾਉਣਗੇ। ਆਹ ਦੇਖੋ, ਜਦੋਂ ਬੱਲਬ ਜਿਉਂ ਹੀ ਮਤਲਬ ਬਲੇਡ ਇਹਦੇ ਵਿੱਚ ਪਾ ਦਿੰਦੇ ਆ, ਉਦੋਂ ਹੀ ਬੱਲਬ ਚੱਲ ਪੈਂਦਾ। ਹੁਣ ਅੱਗੇ ਕੀ ਹੈ, ਇਹ ਹੁਣ ਆਪਾਂ ਨੂੰ ਬੱਲਬ ਚੇਂਜ ਕਰਕੇ ਦਿਖਾਉਣਗੇ ਵੀ ਕਿਤੇ ਬੱਲਬ ਉਹ ਚਾਰਜ ਵਾਲਾ ਨਾ ਹੋਵੇ। ਤੁਸੀਂ ਫਰੋਡ ਦੇਖੋ ਇਹਨਾਂ ਦਾ, ਐਡੇ ਵੱਡੇ ਵੱਡੇ ਫਰੋਡ ਕਰਕੇ ਵੀਡੀਓ ਵਾਇਰਲ ਕਰਦੇ ਆ ਅੱਜ ਕੱਲ੍ਹ। ਆਹ ਦੇਖੋ, ਹੁਣ ਇਹਨੇ ਆਮ ਬੱਲਬ ਚੜ੍ਹਾਤਾ, 100 ਦਾ ਬੱਲਬ, ਜਿਹੜਾ ਆਪਾਂ ਆਮ ਚਿੱਟਾ ਬੱਲਬ ਹੁੰਦਾ। ਆਹ ਲੈ, ਹੁਣ ਇਹਨੂੰ ਗਲਾਸਾਂ 'ਚ ਪਾਉਣਗੇ, ਫੇਰ ਬੱਲਬ ਚੱਲ ਪਿਆ। ਆਹ ਦੇਖੋ, ਹੁਣ ਤੁਹਾਨੂੰ ਦਿਖਾਉਣੇ ਸੱਚਾਈ, ਵੀ ਸੱਚਾਈ ਕੀ ਹੁੰਦੀ ਹੈ ਇਹੋ ਜਿਹੀ ਵੀਡੀਓ ਪਿੱਛੇ। ਆਹ ਦੇਖੋ, ਗਲਾਸ ਦੇ ਨਾਲ ਬਰੀਕ ਬਰੀਕ ਤਾਰ ਲੱਗੀ ਵੀ ਇਹਨੂੰ, ਐਂ ਦੂਸਰੇ ਗਲਾਸ ਨਾਲ। ਇਹ ਅਰਥ ਤੇ ਕਰੰਟ ਇਹ ਲੱਕੜ ਦੇ ਫੱਟੇ ਉੱਤੇ ਲਾਇਆ ਹੋਇਆ ਤੇ ਥੱਲੇ ਇਹਨਾਂ ਦੀਆਂ ਤਾਰਾਂ ਦਾ ਕਨੈਕਸ਼ਨ ਦਿੱਤਾ ਵਾ। ਆਹ ਦੇਖੋ, ਆਹ ਵੀ ਬਰੀਕ ਤਾਰ ਲੱਗੀ ਵੀ ਹੈ ਤੇ ਆਹ ਫੱਟੇ ਦੇ ਨਾਲ ਨਾਲ ਥੱਲੇ ਤਾਰਾਂ ਜਾਂਦੀਆਂ। ਆਹ ਦੇਖੋ, ਥੱਲੇ ਦੋ ਸਕਰੂ ਕੱਸ ਕੇ, ਇੱਕ ਉੱਧਰ ਇੱਕ ਉੱਧਰ, ਇਹਨੇ ਬਰੀਕ ਤਾਰਾਂ ਜੋੜਤੀਆਂ। ਐਂ ਫਰੋਡ ਕਰਦੇ ਲੋਕਾਂ ਦੇ ਨਾਲ ਤੇ ਲੋਕ ਵਾਲਾ ਕਹਿੰਦਾ ਪਤਾ ਨਹੀਂ ਵੀ ਨਮਕ ਨਾਲ ਹੀ ਬੱਲਬ ਚੱਲ ਪਊਗਾ ਜਾਂ ਇੰਨੀ ਨਾ ਜਿਹੜਾ ਜਲ ਜੀਰੇ ਨਾਲ। ਵੀਡੀਓ ਅੱਗੇ ਸ਼ੇਅਰ ਕਰ ਦਿਓ।